ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਸਾਰੇ ਭਰਾਵਾਂ ਦਾ? ਵੀਰੋ, ਜਿਹੜੇ ਭਰਾਵਾਂ ਨੇ ਆ YouTube ਚਲਾਉਣਾ ਸਿੱਖਣਾ ਆ, ਉਹ ਆਪਾਂ ਨੂੰ ਚੈਨਲ ਤੇ ਭਰਾ ਫੋਲੋ ਕਰ ਲਓ, ਠੀਕ ਆ? ਤੇ ਕਮੈਂਟ ਥੱਲੇ ਵਧੀਆ ਜਿਹਾ ਘੈਂਟ ਜਿਹਾ ਗੱਲਾਂ ਬਾਤਾਂ ਸੁਣ ਕੇ ਕਰ ਦਿਓ, ਠੀਕ ਆ? ਪਹਿਲੀ ਗੱਲ ਵੀਰੋ ਇਹ ਤੇ ਆਪਾਂ ਨੂੰ YouTube ਚਲਾਉਣ ਲਈ 1000 ਫੋਲੋਵਰ ਚਾਹੀਦਾ ਤੇ 4000 ਘੰਟੇ, ਠੀਕ ਹੈ ਜੀ। ਦੂਜੀ ਗੱਲ ਇਹ, ਜੇ ਤੁਸੀਂ ਸ਼ਾਰਟ ਚੈਨਲ ਚਲਾਉਣਾ ਆ, ਠੀਕ ਹੈ, ਉਹਦੇ 3000 ਘੰਟੇ ਤੇ 500 ਫੋਲੋਵਰ, ਠੀਕ ਆ? ਤੇ ਇਹ ਹੋਣਾ ਜ਼ਰੂਰੀ ਹੈ, ਠੀਕ ਹੈ ਜੀ। ਪਹਿਲਾਂ ਤੁਸੀਂ ਸ਼ੁਰੂ ਕਰੋ ਵੀਡੀਓ ਪਾਉਣ ਤੋਂ, ਠੀਕ ਹੈ। ਵੀਡੀਓ ਪਾ ਕੇ ਜਦੋਂ ਤੁਹਾਡੇ 3000 ਘੰਟੇ ਪੂਰੇ ਹੋ ਗਏ, ਹੈਨਾ, 500 ਫੋਲੋਵਰ ਪੂਰੇ ਹੋ ਗਏ, ਉਦੋਂ ਵੀਰੋ ਤੁਹਾਡਾ ਬਣਨਾ ਹੈ ਸ਼ਾਰਟ ਚੈਨਲ, ਸ਼ਾਰਟ ਵੀਡੀਓ ਦਾ, ਠੀਕ ਹੈ। ਜਦੋਂ ਤੁਸੀਂ 4000 ਘੰਟੇ ਪੂਰੇ ਕਰ ਲਏ, ਨਾਲੇ ਤੁਹਾਡੇ ਆਪਸ਼ਨ ਆ ਜਾਣੀ ਆ ਵੀਰੋ YouTube ਦੇ ਪੂਰੇ, ਜਿੱਦਾਂ ਕਹਦੀਏ 1000 ਫੋਲੋਵਰ ਤੇ 4000 ਘੰਟੇ, ਸਾਡਾ ਸਾਰਾ ਕੁਝ ਐਕਟੀਵੇਟ ਹੋ ਜਾਣਾ YouTube ਤੇ, ਮਨੀ ਵਾਲਾ ਜਾਂ ਹੋਰ, ਹੈ ਨਾ। ਤੇ ਪਹਿਲੀ ਗੱਲ ਤਾਂ ਵੀਡੀਓ ਆਪਾਂ ਕਿੱਦਾਂ ਬਣਾਉਣੀ ਹੈ, ਕਿਸ ਤਰੀਕੇ ਨਾਲ ਬਣਾਈਏ, ਠੀਕ ਹੈ। ਗੱਲਬਾਤ ਕਰਨੀ ਪੂਰੀ ਆਉਣੀ ਚਾਹੀਦੀ ਹੈ, ਹਨਾ? ਤੇ ਚੈਨਲ ਮੂਹਰੇ ਸੰਗ ਨਹੀਂ ਹੋਣੀ ਚਾਹੀਦੀ। ਮੇਨ ਕੈਮਰੇ ਤੇ ਫੋਕਸ ਕਰਕੇ ਤੇ ਆਪਣਾ ਚਿਹਰਾ ਜਿਹੜਾ ਉਹ ਕੈਮਰੇ ਤੇ ਧਿਆਨ ਪੂਰਾ ਦੇਣਾ ਹੈ ਕਿ ਬੰਦੇ ਨੂੰ ਪਤਾ ਲੱਗੇ ਕਿ ਗੱਲਬਾਤ ਬੰਦਾ ਕਰਦਾ ਹੈ, ਹਨਾ? ਤੇ ਦੂਜੀ ਚੀਜ਼ ਇਹ, ਤੀਜੀ, ਅਸੀਂ ਕਿਸ ਚੀਜ਼ ਤੇ ਵੀਡੀਓ ਬਣਾ ਰਹੇ ਆ, ਇਹ ਵੀ ਸੋਚਣਾ ਬਹੁਤ ਜ਼ਰੂਰੀ ਆ, ਕਿਉਂਕਿ ਜਦੋਂ ਆਪਾਂ ਨਹੀਂ ਸੋਚਦੇ, ਇੱਧਰ ਉੱਧਰ ਵੀਡੀਓ ਪਾਉਂਦੇ ਰਹਿੰਦੇ ਆ, ਉਹ ਤੁਹਾਡਾ ਚੈਨਲ ਪਹਿਲਾਂ ਤਾਂ ਗਰੋ ਕਰ ਜਾਂਦਾ, ਤੁਹਾਡੇ ਫੋਲੋਵਰ ਵੀ ਆਉਣ ਲੱਗ ਜਾਂਦੇ, ਬਾਅਦ ਚ ਹੌਲੀ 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 ਡਾਊਨ ਹੋਣ ਲੱਗ ਜਾਂਦਾ ਵੀਰੋ, ਠੀਕ ਹੈ। ਇਸ ਲਈ ਇੱਕ ਚੀਜ਼ ਤੇ ਆਪਾਂ ਇਹ ਆਪਣਾ ਫੋਕਸ ਕਰਨਾ ਜ਼ਰੂਰੀ ਆ, ਹਨਾ? ਤੇ ਨਹੀਂ ਤਾਂ ਆਪਾਂ YouTube channel ਦੇ ਆਪਾਂ ਉਹ ਹੈ ਨਹੀਂ, ਹਨਾ, ਆਪਾਂ ਚਲਾਉਣ ਦੇ ਉਹਨੂੰ ਹੈ ਨਹੀਂ ਦੂਜਾ ਹਿਸਾਬ ਕਿਤਾਬ, ਜੇ ਆਪਾਂ ਨੂੰ ਪਤਾ ਨਹੀਂ ਹਾਂ ਉਹ ਕਿਹੜੇ ਟੌਪਿਕ ਤੇ ਕਿਹੜੇ ਤੇ, ਹਨਾ, YouTube ਵੀ ਕਿੱਦਾਂ ਸਮਝੂਗਾ ਹਾਂ ਵੀ ਕਿਸ ਮੈਟਰ ਤੇ ਵੀਡੀਓ ਪੈ ਰਹੀ ਆ, ਹਨਾ? ਇਸ ਲਈ ਸਾਨੂੰ ਇੱਕ ਚੀਜ਼ ਕਰਨੀ ਜ਼ਰੂਰੀ ਆ। ਤੇ ਚੌਥੀ ਗੱਲ ਇਹ, ਬੰਦੇ ਦਾ ਆਪਣੇ ਮਨ ਦੇ ਵਿੱਚ ਹੋਣਾ ਜ਼ਰੂਰੀ ਹੈ ਕਿ ਇਹ ਚੀਜ਼ ਕਰਨੀ ਹੈ ਤੇ ਕਰਕੇ ਰਹਿਣੀ ਹੈ, ਠੀਕ ਹੈ। ਜਦੋਂ ਤੁਹਾਡੇ ਸਾਰੇ ਹੋ ਜਾਂਦੇ ਆ, ਉਦੋਂ ਤੁਸੀਂ ਜਾਓ ਗੂਗਲ ਤੇ। ਗੂਗਲ ਤੇ ਜਾ ਕੇ ਥੋੜਾ ਜਿਹਾ ਕਰਨੀ ਪੈਂਦੀ ਸੈਟਿੰਗ ਐਕਟੀਵੇਟ ਫਿਰ, ਠੀਕ ਹੈ। ਤੁਹਾਨੂੰ ਇੰਡੀਆ ਦਾ, ਕੰਟਰੀ ਦਾ ਸੈਟਿੰਗ ਸੁਟਿੰਗ ਸਾਰੀ ਕੁਝ ਕਰਨੀ ਪੈਂਦੀ, ਉਹ ਵੱਖਰੇ ਬਲੌਗ ਤੇ ਹੋਊਗੀ, ਠੀਕ ਹੈ। ਤੇ ਮੇਨ ਗੱਲ ਇਹ ਆ, ਵੀਡੀਓ ਬਣਾਉਣ ਲੱਗੇ ਸੰਗੋ ਨਾ, ਜਿਹੜੇ ਭਰਾ ਨੇ YouTube start ਕਰਨਾ, ਠੀਕ ਆ। ਤੇ Facebook ਤੇ ਵੀ ਇਦਾਂ ਹੀ ਆ, ਜੇ ਤੁਸੀਂ ਸੰਗੋਗੇ ਨਾ, Facebook ਤੇ ਵੀ ਤੁਸੀਂ ਕੰਮ ਕਰ ਸਕਦੇ ਆ, ਠੀਕ ਆ, ਤੇ ਇੱਥੇ ਵੀ ਕਰ ਸਕਦੇ ਆ YouTube ਤੇ, ਠੀਕ ਆ। ਇਹ ਆਪਣੇ ਇੰਨੀ ਛੇਤੀ ਨਹੀਂ ਇੱਥੇ ਪੈਸੇ ਆਉਣ ਲੱਗਦੇ। ਕਈ ਲੋਕ ਸੋਚਦੇ ਆ ਵੀ ਬਹੁਤ ਪੈਸਾ ਬੰਦਾ ਕਮਾਉਂਦਾ, ਠੀਕ ਆ। ਇੰਨੀ ਛੇਤੀ ਨਹੀਂ YouTube ਤੇ ਪੈਸਾ ਆਉਂਦਾ, ਠੀਕ ਹੈ। ਕਈਆਂ ਦੇ ਫੋਲੋਵਰ ਵੀ ਹੁੰਦੇ ਆ, ਕਈ ਵਾਰੀ ਉਹ ਮਨੀ ਨਹੀਂ ਆਉਂਦੀ ਜਾਂ ਹੋਰ ਹੈ ਨਾ, ਪ੍ਰੋਬਲਮ ਇਦਾਂ ਦੀਆਂ ਕਈ ਆ ਜਾਂਦੀਆਂ। ਜਿੰਨੇ ਤੱਕ ਅਸੀਂ ਸਹੀ ਕੰਮ ਨਹੀਂ ਕਰਦੇ, ਸਹੀ YouTube ਨੂੰ ਕੰਮ ਵੀਡੀਓ ਪਾ ਕੇ ਨਹੀਂ ਦਿੰਦੇ, ਉਨੇ ਤੱਕ ਤੁਹਾਨੂੰ ਕੋਈ ਪੈਸਾ ਨਹੀਂ ਮਿਲਣਾ, ਠੀਕ ਆ। ਤੇ ਅੱਗੇ ਸੀ ਸਿਸਟਮ, ਜਦੋਂ ਤੁਸੀਂ YouTube channel ਦਾ ਸਾਰਾ ਕੁਝ ਕਲੀਅਰ ਕਰ ਲੈਂਦੇ ਸੀ, ਜਦੋਂ ਤੁਹਾਡਾ ਬੈਂਕ ਅਕਾਊਂਟ ਲੱਗਦਾ ਸੀ, ਉਦੋਂ ਤੁਹਾਨੂੰ ਭਰਨਾ ਪੈਂਦਾ ਸੀ ਡਿਟੇਲ। ਹੁਣ ਇਦਾਂ ਕੋਈ ਨਹੀਂ, ਲਾਈਵ ਤੁਹਾਡੀ ਫੋਟੋ ਹੁੰਦੀ ਹੈ, ਠੀਕ ਆ। ਤੇ ਗੂਗਲ ਤੇ ਤੁਹਾਨੂੰ ਪਤਾ ਅੱਜ ਕੱਲ੍ਹ ਸਾਰਾ ਕੁਝ ਗੂਗਲ ਤੇ ਚੱਲ ਰਿਹਾ, ਠੀਕ ਆ। ਆਪੇ ਤੁਹਾਡੀ ਲੋਕੇਸ਼ਨ ਲਕੂਸ਼ਨ ਸੈੱਟ ਹੋ ਜਾਂਦੀ ਆ, ਠੀਕ ਆ। ਬੈਂਕ ਅਕਾਊਂਟ ਭਰਨਾ ਪੈਂਦਾ, ਉਸ ਤੋਂ ਬਾਅਦ ਇਹਦਾ ਖੇਲ ਖਲਾਸ ਬੰਦ ਹੋ ਗਿਆ, ਠੀਕ ਆ। ਤੁਸੀਂ YouTube ਦੇ ਚਲਾਉਣ ਦੇ, ਪੈਸੇ ਕਮਾਉਣ ਦੇ ਹੱਕਦਾਰ ਹੋ ਗਏ, ਹਨਾ।
ਇਦਾਂ ਦੀਆਂ ਚੀਜ਼ਾਂ ਵੀਰੋ ਕਈ ਆ, ਅੱਗੇ ਤੁਹਾਨੂੰ ਵੀਡੀਓ ਦੇ ਵਿੱਚ ਦੱਸਾਂਗੇ ਅਗਲੀ ਦੇ ਵਿੱਚ। ਇਹ ਤੁਹਾਨੂੰ ਗੱਲਾਂ ਵਧੀਆ ਲੱਗੀਆਂ ਤਾਂ ਸ਼ੇਅਰ ਜ਼ਰੂਰ ਕਰਿਓ, ਕਮੈਂਟ ਕਰਕੇ ਦੱਸਿਓ, ਠੀਕ ਆ। ਤੇ ਕੁਛ ਕੁ ਗੱਲਾਂ ਹੋਰ ਵੀ ਆ, ਉਹ ਤੁਹਾਡਾ ਆਪਾਂ ਸਕਰੀਨ ਤੇ ਕਰਿਆ ਕਰਾਂਗੇ। ਇੱਕ ਸਾਈਡ ਤੇ ਮੇਰੀ ਵੀਡੀਓ ਚੱਲਿਆ ਕਰੂਗੀ, ਇੱਕ ਟੈਗ ਤੇ ਜਿਹੜੀ YouTube ਦੀ ਸੈਟਿੰਗ ਆ ਉਹ ਚੱਲਿਆ ਕਰੂਗੀ, ਸਹੀ ਨੀ ਸਾਰੀ। ਬਾਕੀ ਤੁਸੀਂ ਦੱਸੋ। ਕਈ ਵੀਰ, ਮੈਂ ਤਾਂ ਇਹ ਵੀਡੀਓ ਤਾਂ ਬਣਾਉਣ ਲੱਗਾ ਕਿੱਦਾਂ ਹੁਣ ਕਈ ਵੀਰ ਆਪਾਂ ਨੂੰ ਪੁੱਛਦੇ ਆ, ਭਰਾ YouTube ਕਿੱਦਾਂ, ਕਈ ਵੀਰਾਂ ਨੇ ਪੁੱਛਿਆ ਵੀ ਕਿੱਦਾਂ ਚਲਾਉਣਾ, ਕਿੱਦਾਂ ਸੈਟਿੰਗ ਕਰਨੀ ਹੈ ਨਾ। ਮੈਂ ਕਿਹਾ ਇਸ ਮੈਟਰ ਤੇ ਵੀ ਵੀਡੀਓ ਬਣਾਵਾਂ ਹਨਾ। ਕਈ ਬੰਦੇ ਆਪਣੇ ਪਿੰਡ ਚ ਵੀ ਕਹਿੰਦੇ ਜਾਂ ਬਾਹਰ ਵੀ ਕਿਤੇ ਕੋਈ ਵੀਰ ਪੁੱਛਦੇ ਆ ਨਾ, ਕਈ ਫੇਸਬੁੱਕ ਬਾਰੇ ਪੁੱਛਦੇ ਆ ਤੇ ਕਿੱਦਾਂ ਉਹਨੂੰ ਆਪਾਂ ਐਕਟੀਵੇਟ ਕਰਨਾ, ਪੈਸੇ ਕਮਾਉਣ ਦਾ ਤਰੀਕਾ, ਠੀਕ ਆ। ਉਹ ਵੀਰੋ ਹੌਲੀ ਹੌਲੀ ਦੱਸਾਂਗੇ, ਠੀਕ ਆ। ਵੀਡੀਓ ਨੂੰ ਸ਼ੇਅਰ ਕਰਿਓ, ਲਾਈਕ ਕਰਿਓ, ਕਮੈਂਟ ਕਰਕੇ ਦੱਸਿਓ ਗੱਲਾਂ ਬਾਤਾਂ ਕਿੱਦਾਂ ਦੀਆਂ ਲੱਗੀਆਂ। ਲਾਈਵ ਵੀ ਜ਼ਰੂਰ ਆਵਾਂਗੇ, ਲਾਈਵ ਵੀ ਕੁਝ ਗੱਲਾਂ ਕਰਾਂਗੇ, ਉੱਤੇ ਵੀ ਕਮੈਂਟ ਕਰਕੇ ਕਰਿਆ ਕਰੋ ਥੱਲੇ, ਠੀਕ ਹੈ। ਗੱਲਬਾਤ ਕਰਿਆ ਕਰੋ ਆਪਣੇ ਭਰਾ ਨਾਲ, ਠੀਕ ਹੈ। ਤੁਹਾਡੀ ਸਪੋਰਟ ਹੋਣਾ ਬਹੁਤ ਜ਼ਰੂਰੀ ਹੈ, ਠੀਕ ਹੈ। ਆਪਣੇ ਜੇ ਤੁਸੀਂ ਸਪੋਰਟ ਕਰੋਗੇ, ਘੈਂਟ ਘੈਂਟ ਗਾਂਹ ਵੀ ਵੀਡੀਓ ਆਉਣਗੀਆਂ, ਠੀਕ ਹੈ, ਇਦੋਂ ਵਧੀਆ ਹੀ ਆਉਣਗੀਆਂ ਵੀਰੋ। ਕਈ ਕੁਛ ਸੋਚਿਆ ਹੈ, ਜੇ ਤੁਸੀਂ ਸਪੋਰਟ ਕਰੋਗੇ, ਠੀਕ ਹੈ, ਘੈਂਟ ਘੈਂਟ ਵੀਡੀਓ ਆਪਾਂ ਲੈ ਕੇ ਜ਼ਰੂਰ ਆਵਾਂਗੇ, ਠੀਕ ਹੈ। ਤੇ ਕਈ ਤਰ੍ਹਾਂ ਦੇ ਉੱਦਾਂ ਚੈਨਲ ਹੁੰਦੇ ਆ ਵੀਰੋ, ਮੈਂ ਵੀ ਦੱਸਣਾ, ਕਈ ਤਰ੍ਹਾਂ ਕੋਈ ਖਬਰਾਂ ਦਾ ਹੁੰਦਾ, ਠੀਕ ਹੈ, ਕੋਈ ਕੁਛ ਹੁੰਦਾ, ਬਲੌਗਿੰਗ ਵਗੈਰਾ ਦਾ ਹੁੰਦਾ, ਕੋਈ ਕਿਸੇ ਨੂੰ ਖਾਣਾ ਬਣਾਉਣਾ ਸਿਖਾਲਦਾ, ਕੋਈ ਕਿਸੇ ਨੂੰ ਜਾਣੀ ਕਿ ਘੁੰਮਣ ਫਿਰਨ ਵਾਲਾ ਹੁੰਦਾ, ਠੀਕ ਹੈ। ਜਿੱਦਾਂ ਹੁਣ ਮੇਰਾ ਟਰੈਵਲਿੰਗ ਚੈਨਲ ਆ, ਠੀਕ ਹੈ, ਮੇਰਾ ਘੁੰਮਣ ਫਿਰਨ ਵਾਲਾ ਸਾਰਾ ਹੀ ਆ। ਅੱਗੇ ਮੈਂ ਜਿਹੜੇ ਮੇਰੇ ਬਲੌਗ ਆਉਂਦੇ ਹੁੰਦੇ ਸੀ ਲਾਈਵ ਵੀ ਹੈ ਨਾ, ਘੁੰਮਣ ਫਿਰਨ ਵਾਲੇ ਆਉਂਦੇ ਹੁੰਦੇ ਸੀ ਵੀਰੋ, ਠੀਕ ਹੈ। ਤੇ ਬਾਕੀ ਤੁਹਾਨੂੰ ਪਤਾ ਹੀ ਆ, ਠੀਕ ਹੈ, ਇੱਕ ਤੇ ਕਰੋ ਟਾਰਗੇਟ, ਫੇਰ ਤੁਹਾਡਾ ਪੂਰਾ ਜ਼ਰੂਰ ਹੋਊਗਾ, ਮਾਲਕ ਕਰੂਗਾ। ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕਮੈਂਟ ਕਰਕੇ ਜ਼ਰੂਰ ਦੱਸੋ ਕਿੱਦਾਂ ਲੱਗੀ ਵੀਡੀਓ। ਸਤਿ ਸ਼੍ਰੀ ਅਕਾਲ ਜੀ।